ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਪੀਟੀਸੀ ਪਰਿਵਾਰ ਵੱਲੋਂ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, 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 ਬੰਦੀ ਛੋੜ ਹੈ।
ਕਿਸੇ ਕੌਮ ਜਾਂ ਸਮਾਜ ਦੇ ਵਿੱਚ ਤਿਉਹਾਰ ਜਾਂ ਇਤਿਹਾਸਕ ਦਿਹਾੜੇ ਉਸ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੇ ਹਨ। ਇੰਜ ਕਹਿ ਸਕਦੇ ਹਾਂ, ਇਹ ਇਤਿਹਾਸਕ ਦਿਹਾੜੇ ਕੌਮ ਦੀ ਅਗਾਂਹ ਵਧੂ ਹੋਣ ਦੀ ਅਸਲ ਤਸਵੀਰ ਪੇਸ਼ ਕਰਦੇ ਹਨ।
ਸਤਿਗੁਰ ਪਾਰਸ ਪਰਸੀਐ, ਕੰਚਨ ਕਰੇ ਮਨੂਰ ਮਲੀਣਾ, ਕੰਚਨ ਕਰੇ ਮਨੂਰ ਮਲੀਣਾ।
ਸਿੱਖ ਗੁਰੂ ਸਾਹਿਬਾਨਾਂ ਨੇ ਵੀ ਆਪਣੇ ਸਮੇਂ ਕੌਮੀ ਇਕੱਠ ਦੇ ਲਈ ਕੁਝ ਖਾਸ ਦਿਨ ਨਿਯਤ ਕੀਤੇ ਸਨ ਤਾਂ ਜੋ ਕੌਮ ਦੇ ਵਿੱਚ ਚੜ੍ਹਦੀ ਕਲਾ ਅਤੇ ਉਤਸ਼ਾਹ ਨੂੰ ਭਰਿਆ ਜਾ ਸਕੇ। ਜਿਵੇਂ ਜਿਵੇਂ ਸਾਡੀ ਕੌਮ ਦੇ ਮਰਜੀਵੜੇ ਯੋਧੇ ਇਤਿਹਾਸ ਨੂੰ ਸਿਰਜਦੇ ਗਏ ਤਾਂ ਇਤਿਹਾਸਕ ਦਿਹਾੜਿਆਂ ਦੇ ਵਿੱਚ ਵੀ ਵਾਧਾ ਹੁੰਦਾ ਗਿਆ।
ਸਤਿਗੁਰ ਬਾਵਨ ਚੰਦ ਨੂੰ ਵਾਸ ਸੁਵਾਸ ਕਰੇ ਲਖੀਣਾ, ਵਾਸ ਸੁਵਾਸ ਕਰੇ ਲਖੀਣਾ। ਬੰਦੀ ਛੋੜ ਹੈ, ਬੰਦੀ ਛੋੜ।
ਹਰੇਕ ਦੇਸ਼ ਅਥਵਾ ਸੱਭਿਆਚਾਰ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਿਉਹਾਰ ਮਨਾਉਣ ਦੀ ਪਰੰਪਰਾ ਹੈ। ਜੀ ਹਾਂ, ਕਈ ਤਿਉਹਾਰ ਮੌਸਮੀ ਹਨ, ਕਈ ਤਿਉਹਾਰ ਜਿੱਥੇ ਸਮਾਜਿਕ ਅਤੇ ਸਿੱਖਿਆ ਦੇ ਪਹਿਲੂ ਨਾਲ ਜੁੜੇ ਹਨ, ਉਹਨਾਂ ਵਿੱਚ ਕਈ ਤਿਉਹਾਰ ਇਹੋ ਜਿਹੇ ਹਨ ਜਿਨ੍ਹਾਂ ਦਾ ਧਾਰਮਿਕ ਪਹਿਲੂ ਵੀ ਹੈ। ਕਈ ਤਿਉਹਾਰ ਕਿਸੇ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਜਿੱਤ ਦੀ ਖੁਸ਼ੀ ਦੀ ਘਟਨਾ ਦਾ ਪ੍ਰਤੀਕ ਹਨ। ਇਹਨਾਂ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ ਦੀਵਾਲੀ ਦਾ ਤਿਉਹਾਰ।
ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ।
ਇਹ ਤਿਉਹਾਰ ਭਾਵੇਂ ਮੌਸਮੀ ਹੈ, ਪਰ ਧਾਰਮਿਕ ਘਟਨਾ ਨਾਲ ਜੁੜੇ ਹੋਣ ਸਦਕਾ ਇਹ ਤਿਉਹਾਰ ਵੱਡੇ ਪੱਧਰ ਤੇ ਗੁਰੂ ਘਰਾਂ ਵਿੱਚ ਮਨਾਇਆ ਜਾਂਦਾ ਹੈ। ਜਦੋਂ ਇਹਨਾਂ ਦਿਨਾਂ ਦੇ ਵਿੱਚ ਅਸੀਂ ਗੁਰੂ ਘਰਾਂ ਤੋਂ ਭਾਈ ਗੁਰਦਾਸ ਜੀ ਦੇ ਇਹ ਪਾਵਨ ਬੋਲ ਸੁਣਦੇ ਹਾਂ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਅਰਥ ਬੜੇ ਡੂੰਘੇ ਨੇ, ਪਰ ਜਦੋਂ ਇਹ ਬੋਲ ਸੁਣਦੇ ਹਾਂ ਤਾਂ ਸਾਡੀ ਸੁਰਤ ਸਿੱਧਾ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਜਾਂਦੀ ਹੈ।
ਸਤਿਗੁਰ ਪੂਰਾ ਪਾਰ ਜਾਤ, ਸਤਿਗੁਰ ਪੂਰਾ ਪਾਰ ਜਾਤ। ਸਿੰਮਲ ਸਫਲ ਕਰੇ ਸੰਗ ਲੀਣਾ, ਸਿੰਮਲ ਸਫਲ ਕਰੇ ਸੰਗ ਲੀਣਾ।
ਲੰਬੇ ਸਮੇਂ ਤੋਂ ਗੁਰੂ ਕੇ ਪਿਆਰੇ, ਗੁਰੂ ਕੇ ਸਿੱਖ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਦੀਵਾਲੀ ਨੂੰ ਭਾਵ ਬੰਦੀ ਛੋੜ ਦਿਹਾੜਾ ਬੜੇ ਜਾਹੋ ਜਲਾਲ ਦੇ ਨਾਲ ਮਨਾਉਂਦੇ ਹਨ।
ਮਾਨ ਸਰੋਵਰ ਸਤਿਗੁਰੂ, ਮਾਨ ਸਰੋਵਰ ਸਤਿਗੁਰੂ। ਕਾਗੋ ਹੰਸ ਜਲੋਂ ਦੁੱਧ ਪੀਣਾ, ਕਾਗੋ ਹੰਸ ਜਲੋਂ ਦੁੱਧ ਪੀਣਾ। ਬੰਦੀ ਛੋੜ ਹੈ, ਬੰਦੀ ਛੋੜ ਹੈ,
ਇਤਿਹਾਸਕ ਸਰੋਤਾਂ ਦੇ ਅਨੁਸਾਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੂੰ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ। ਇਹ ਉਹ ਕਿਲ੍ਹਾ ਸੀ ਜਿੱਥੇ ਪਹਿਲਾਂ ਹੀ ਵੱਖ-ਵੱਖ ਇਲਾਕਿਆਂ ਦੇ ਬਵੰਜਾ ਰਾਜੇ ਕੈਦ ਕੀਤੇ ਹੋਏ ਸਨ। ਇਸ ਬਾਰੇ ਇਹ ਵੀ ਕਹਾਵਤ ਮੌਜੂਦ ਹੈ ਕਿ ਇਸ ਕਿਲ੍ਹੇ ਦੇ ਵਿੱਚੋਂ ਕੋਈ ਜਿਉਂਦਾ ਬਾਹਰ ਨਹੀਂ ਸੀ ਆ ਸਕਦਾ। ਪਰੰਤੂ ਜਦੋਂ ਕਿਲ੍ਹੇ ਦੇ ਅੰਦਰ ਰਾਜਿਆਂ ਨੂੰ ਗੁਰੂ ਸਾਹਿਬ ਦੀ ਰਿਹਾਈ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣੀ ਰਿਹਾਈ ਦੀ ਵੀ ਫਰਿਆਦ ਕੀਤੀ। ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਨਾਲ ਹੀ ਰਿਹਾ ਕਰਵਾ ਲਿਆ। ਗੁਰੂ ਸਾਹਿਬ ਜਦੋਂ ਰਿਹਾ ਹੋਏ ਤਾਂ ਸਿੱਧਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ। ਗੁਰੂ ਸਾਹਿਬ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣ ਤੇ ਸੰਗਤਾਂ ਨੇ ਬੜੀ ਖੁਸ਼ੀ ਮਨਾਈ। ਬਾਬਾ ਬੁੱਢਾ ਜੀ ਦੇ ਕਹਿਣ ਤੇ ਸਾਰੀਆਂ ਸੰਗਤਾਂ ਨੇ ਇੱਥੇ ਦੀਪਮਾਲਾ ਕੀਤੀ, ਭਾਵ ਦੀਵਾਲੀ ਮਨਾਈ। ਅੱਜ ਵੀ ਇਸ ਇਤਿਹਾਸਕ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਗੁਰ ਤੀਰਥ ਦਰਿਆਓ ਹੈ, ਗੁਰ ਤੀਰਥ ਦਰਿਆਓ ਹੈ। ਪਸ਼ੂ ਪਰੇਤ ਕਰੇ ਪਰਬੀਣਾ, ਪਸ਼ੂ ਪਰੇਤ ਕਰੇ ਪਰਬੀਣਾ।
ਲੰਬੇ ਸਮੇਂ ਤੋਂ ਬੰਦੀ ਛੋੜ ਦਾ ਇਤਿਹਾਸਕ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ 'ਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸਥਿਤ gurdwara ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵਿਸ਼ੇਸ਼ ਤੌਰ ਤੇ ਤਿੰਨ ਦਿਨ ਲਗਾਤਾਰ ਦੀਵਾਨ ਸਜਾਏ ਜਾਂਦੇ ਹਨ, ਜਿਸ ਵਿੱਚ ਰਾਗੀ ਢਾਡੀ ਪ੍ਰਚਾਰਕ ਗੁਰੂ ਸੰਗਤਾਂ ਨੂੰ gurbani kirtan ਦੇ ਨਾਲ ਨਿਹਾਲ ਕਰਦੇ ਨੇ। ਜਦੋਂ ਇਹ ਇਤਿਹਾਸਕ ਦਿਹਾੜਾ ਆਉਂਦਾ ਹੈ ਤਾਂ ਵਿਸ਼ੇਸ਼ ਤੌਰ ਤੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਸਜ ਜਾਂਦੀਆਂ ਨੇ, ਕਿਉਂਕਿ ਇਸ ਇਤਿਹਾਸਕ ਦਿਹਾੜੇ ਵਾਲੇ ਦਿਨ ਸੋਧਰ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਯੋਗ ਹੁੰਦਾ ਹੈ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰੂਹਾਨੀਅਤ, ਪਰਮਾਤਮਾ ਦੀ ਬੰਦਗੀ ਅਤੇ gurbani kirtan ਦਾ ਆਨੰਦ ਸੰਗਤਾਂ ਹਰ ਸਮੇਂ ਇੱਥੇ ਮਾਣਦੀਆਂ ਨੇ। ਸੰਗਤਾਂ ਤਾਂ ਵਿਸ਼ੇਸ਼ ਕਰਕੇ ਬੰਦੀ ਛੋੜ ਵਾਲੇ ਦਿਨ ਹਰਿਮੰਦਰ ਸਾਹਿਬ ਦੇ ਵਿੱਚ ਹੋਈ ਰੋਸ਼ਨੀ ਦੇ ਰਾਹੀਂ ਆਪਣੇ ਹਿਰਦੇ ਨੂੰ ਪ੍ਰਕਾਸ਼ਮਾਨ ਕਰਨ ਆਉਂਦੀਆਂ ਨੇ। ਇੱਥੇ ਹੀ ਬਸ ਨਹੀਂ, ਜਦੋਂ ਸੰਗਤਾਂ ਬੰਦੀ ਛੋੜ ਦਾ ਇਤਿਹਾਸਕ ਦਿਹਾੜਾ ਮਨਾ ਕੇ ਵਾਪਸ ਆਪਣੇ ਘਰਾਂ ਨੂੰ ਜਾਂਦੀਆਂ ਨੇ ਤਾਂ ਇਹ ਬੋਲ ਅਕਸਰ ਸਾਨੂੰ ਉਹਨਾਂ ਦੇ ਮੁਖ ਵਿੱਚੋਂ ਸੁਣਾਈ ਦਿੰਦੇ ਨੇ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਆਓ ਰੋਸ਼ਨੀ ਦੇ ਇਸ ਜਗਮਗਾਉਂਦੇ ਤਿਉਹਾਰ ਵਿੱਚ ਆਪਣੇ ਅੰਦਰ ਵੀ ਗੁਰੂ ਦੇ ਗਿਆਨ ਦਾ ਦੀਵਾ ਜਗਾਈਏ, ਕਿਉਂਕਿ ਜਦੋਂ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਗਿਆਨ ਦਾ ਦੀਵਾ ਜਗ ਗਿਆ ਤਾਂ ਅਗਿਆਨਤਾ ਦਾ ਹਨੇਰਾ ਸਦਾ ਸਦਾ ਲਈ ਦੂਰ ਹੋ ਜਾਵੇਗਾ। ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦੇ ਅੰਦਰ ਬੜਾ ਸੋਹਣਾ ਬਿਆਨ ਕਰਦੇ ਨੇ, ਜੋ ਅੰਧੇਰੈ ਦੀਪਕ ਬਾਲੀਐ ਤੋ ਗੁਰ ਗਿਆਨ ਅਗਿਆਨ ਤਜਾਏ, ਜੋ ਅੰਧੇਰੈ ਦੀਪਕ ਬਾਲੀਐ ਤੋ ਗੁਰ ਗਿਆਨ ਅਗਿਆਨ ਤਜਾਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸੀ ਬੰਦੀ ਛੋੜ ਦਿਵਸ ਦੇ ਉੱਪਰ ਪੀਟੀਸੀ ਦੀ ਖਾਸ ਪੇਸ਼ਕਸ਼। ਹੁਣ ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।